ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤੇ ਆਪਾਂ ਆਏ ਹੋਏ ਹਾਂ ਤਲਵੰਡੀ ਸਾਬੋ ਗੁਰਪ੍ਰੀਤ ਭਰਾ ਕੋਲੇ, ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ, 855, 911 ਤੇ 855 ਇੱਕ ਹੋਰ ਆ। ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ, ਦੇਖ ਲਓ ਤੁਸੀਂ। 855 ਦੇਖੋ ਤੁਸੀਂ, ਬਿਲਕੁਲ ਨਵਿਆਂ ਵਰਗਾ ਭਰਾ ਮੇਰੇ, ਜਮਾਂ ਨਵਾਂ ਕੋਕਾ ਪੀਸ ਹੀ ਆ। ਡਿੱਕ ਡੁੱਕ ਲੱਗਿਆ ਹੋਇਆ, ਡਿੱਕ ਡੁੱਕ ਵਿੱਚ ਹੀ ਆ।
ਵਿੱਚ ਹੀ ਸਾਰਾ ਕੁਝ।
ਡਿੱਕ ਡੁੱਕ ਬਾਈ ਕਹਿੰਦਾ ਵਿੱਚੇ ਦੇਵਾਂਗੇ। ਆ ਦੇਖ ਲਓ, ਸਪੀਕਰ ਸਪੂਕਰ ਘੈਂਟ ਲੱਗੇ ਹੋਏ ਨਾ, ਕੋਕਾ ਪੀਸ ਹੀ ਆ ਭਰਾ ਮੇਰੇ ਜਮਾਂ। ਦੇਖੋ, ਚਾਰ ਚੁਫੇਰੋਂ ਘੁੰਮ ਕੇ ਵਿਖਾ ਦਿੰਦਾ ਤੁਹਾਨੂੰ, ਘੋੜੇ ਵਾਂਗੂ ਖੜਾ ਟਰੈਕਟਰ ਭਰਾ ਮੇਰੇ। ਪਾਵਰ ਸਟੀਅਰਿੰਗ ਆ, ਘੈਂਟ ਚੀਜ਼ ਆ ਯਾਰ। ਆ ਦੇਖੋ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ, ਨਵੇਂ ਟਾਇਰਾਂ 'ਚ, ਨਵੇਂ ਟਾਇਰਾਂ, ਬਿਲਕੁਲ ਨਵੇਂ। ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ। ਤੇ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕੀ ਹਾਲ ਚਾਲ ਹੈ?
ਵਧੀਆ ਵੀਰ ਜੀ, ਆਪਣੇ ਦੱਸੋ।
ਮਾੜਾ ਜਿਹਾ ਉੱਚੀ ਬੋਲੇ।
ਵਧੀਆ ਵੀਰ ਜੀ, ਆਪਣੇ ਦੱਸੋ।
ਤੇ ਕਿਹੜਾ ਮਾਡਲ ਹੈ ਜੀ ਆਪਣਾ ਇਹ ਟਰੈਕਟਰ?
ਇਹ 16 ਮਾਡਲ ਆ ਜੀ।
2016 ਮਾਡਲ।
2016 ਮਾਡਲ ਆ, ਹਾਂਜੀ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿਵੇਂ ਜੀ?
ਇੰਜਨ ਗੇਅਰ ਦਾ ਵੀਰ ਜੀ ਠੀਕ ਆ, ਓਕੇ ਆ, ਠੀਕ ਆ। ਬਾਕੀ ਜਿਹੜਾ ਮੰਨ ਕੇ ਚੱਲ ਲੈਣ ਆਊਗਾ, ਜਿਹੜੇ ਵੀਰ ਦੇ ਪਸੰਦ ਆਉਂਦਾ, ਉਹ ਆਪਦੀ ਤਸੱਲੀ ਕਰਕੇ ਵਾਹ ਕੇ ਲਿਜਾ ਸਕਦਾ।
ਹਾਂਜੀ, ਵਾਹ ਕੇ ਲੈ ਜੇ ਭਾਵੇਂ, ਤੇ ਇਦੋਂ ਉੱਤੇ ਕੋਈ ਗਾਰੰਟੀ ਨਹੀਂ ਹੁੰਦੀ, ਭਰਾ ਕਹਿੰਦਾ ਵਾਹ ਕੇ ਲੈ ਜੇ ਭਾਵੇਂ। ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ। ਤੇ 5,35,000 ਡਿਮਾਂਡ ਆ, ਕਿੰਨੇ ਦਾ ਛੱਡ ਦੇਂਗੇ?
ਹਾਂਜੀ, ਪੰਜ ਕੋਈ ਨਹੀਂ, ਕਰ ਦਾਂਗੇ, ਮਾਣ ਤਾਣ ਕਰ ਦਾਂਗੇ।
ਤਾਂ 20 ਸੀ ਹੁੰਦਾ ਹੀ ਆ ਵੀ।
5-10 ਦਾ ਦੇ ਦਾਂਗੇ।
ਅੱਛਾ, 5,10,000 ਦਾ।
10,000।
ਠੀਕ ਆ ਜੀ। ਤੇ ਆਪਣੇ ਤੇ ਲੋਨ ਫਾਈਨੈਂਸ ਵੀ ਹੋ ਜੂ?
ਹਾਂਜੀ, ਲੋਨ ਫਾਈਨੈਂਸ ਹੋ ਜਾਊਗਾ ਜੀ।
ਕਰਵਾ ਦਿਓਗੇ?
ਹਾਂ, ਕਰਵਾ ਦਾਂਗੇ।
ਠੀਕ ਹੈ ਜੀ। ਤੇ ਜੇ ਕੋਈ ਆਖੇ ਵੀ ਮੈਂ ਯਾਰ ਪੁਰਾਣਾ ਟਰੈਕਟਰ ਕੱਟਣਾ ਹੈ,
ਹਾਂ, ਵਿੱਚ ਮੰਨ ਕੇ ਚੱਲੋ ਉਹਦੀ ਕੰਡੀਸ਼ਨ ਵੇਖ ਕੇ ਟਰੈਕਟਰ ਦੀ, ਉਹਦੇ ਹਿਸਾਬ ਨਾਲ ਹਾਂ ਕੱਟ ਲਾਂਗੇ।
ਵਿੱਚ ਪੁਰਾਣਾ ਟਰੈਕਟਰ ਕੱਟ ਲਓਗੇ? ਠੀਕ ਹੈ ਜੀ। ਤੇ ਭਰਾ ਕਹਿੰਦੇ ਵੀ ਲੋਨ ਫਾਈਨੈਂਸ ਵੀ ਕਰਾ ਦਾਂਗੇ, ਜੇ ਕਿਸੇ ਭਰਾ ਕੋਲੇ ਪੁਰਾਣਾ ਟਰੈਕਟਰ ਆ ਉਹ ਵੀ ਕੱਟ ਲਾਂਗੇ। ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ। ਤੇ ਅੱਗੇ ਆ ਜਾਓ ਆਪਾਂ, 855 ਇੱਕ ਹੋਰ ਹੈ ਨਾ, ਇੱਕ ਬਾਈ ਕੋਲੇ ਹੋਰ 855 ਤਲਵੰਡੀ ਸਾਬੋ ਬੁੱਧਵਾਰ ਤੇ।
ਹਾਂਜੀ ਹਾਂਜੀ।
ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ। ਕਿਹੜਾ ਅਗਲਾ ਆਪਣਾ ਆਹ ਆਹ ਖੜਾ ਭਰਾ ਮੇਰੇ, 94 ਮਾਡਲ ਆ, ਬਹੁਤ ਸੋਹਣਾ ਟਰੈਕਟਰ।
ਆਹਾ।
ਦੇਖ ਲਓ, ਬੈਂਪਰ ਬੂਪਰ ਲੱਗਿਆ, ਸੰਗਲੇ ਸੁੰਗਲੇ ਪੂਰੀਆਂ ਲਾ ਰੱਖੀਆਂ ਬਾਈ ਨੇ, ਘੈਂਟ ਚੀਜ਼ ਹੈ।
10 ਦੀ ਨੰਬਰ।
ਦੇਖੋ, ਚਾਰ ਚੁਫੇਰੇ ਤੁਹਾਨੂੰ ਦਿਖਾ ਦਿੰਦੇ ਹਾਂ ਘੁੰਮ ਕੇ। ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਟਾਇਰ ਟੂਰ ਤੁਹਾਡੇ ਸਾਹਮਣੇ ਆ। ਦੇਖੋ, ਕਿਤੇ ਐ ਨਹੀਂ ਹੈਗਾ ਵੀ ਟੁੱਚ ਟੱਚ ਲੱਗਿਆ ਹੋਵੇ, ਮਗਰ ਐਡ ਜ਼ਰੂਰ ਪੇਂਟ ਹੋਏ ਨਾ। ਤੇ ਬਹੁਤ ਸੋਹਣਾ ਟਰੈਕਟਰ ਆ, ਘੈਂਟ ਟਰੈਕਟਰ ਆ। ਇਹ ਪੰਜਾਬ ਨੰਬਰ ਆ ਜੀ?
ਇਹ ਪੰਜਾਬ ਨੰਬਰ ਹੈ ਜੀ। ਉਹ ਵੀ ਪੰਜਾਬ ਨੰਬਰ ਹੈ, ਇਹ ਵੀ ਪੰਜਾਬ ਨੰਬਰ ਆ।
ਪੰਜਾਬ ਨੰਬਰ, ਇਹ ਵੀ ਪੰਜਾਬ ਆ, ਉਹ ਵੀ ਪੰਜਾਬ ਆ। ਠੀਕ ਆ ਜੀ। ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਆ,
ਹਾਂਜੀ ਹਾਂਜੀ, ਡਬਲ ਕਲੱਚ ਆ, ਛੀ ਝਿਰੀ ਹੈ ਜੀ।
ਡਬਲ ਕਲੱਚ, ਛੀ ਝਿਰੀ।
ਛੀ ਝਿਰੀ ਹੈ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿਵੇਂ ਜੀ?
ਇੰਜਨ ਗੇਅਰ ਦਾ ਠੀਕ ਹੈ ਵੀਰ ਜੀ ਇਹ ਵੀ।
ਜਮਾ ਓਕੇ ਆ।
ਹਾਂ, ਤਸੱਲੀ ਕਰਕੇ ਲਿਜਾ ਸਕਦਾ ਵਾਹ ਕੇ ਜਿਹੜੀ ਚੀਜ਼।
ਠੀਕ। ਤੇ ਰੇਟ ਲਿਖਿਆ ਤੇ 1,65,000, ਤੇ ਕਿੰਨੇ ਦਾ ਛੱਡ ਦਾਂਗੇ?
65,000, 45 ਦਾ ਛੱਡ ਦਾਂਗੇ ਵੀਰ ਜੀ। 45,000 ਦਾ ਛੱਡ।
1,45,000 ਦਾ ਲੈਣ ਦੇਣੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਦੇਖੋ ਟਰੈਕਟਰ ਦੀ ਜਾਨ ਬਹੁਤ ਹੁੰਦੀ ਹੈ ਇਹਨਾਂ 'ਚ ਨਾ, ਬੁਰਕੀਆਂ ਹੀ ਵੱਢਦੇ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਘੈਂਟ ਟਰੈਕਟਰ ਆ ਭਰਾ ਮੇਰੇ। ਤੇ ਅੱਗੇ ਆ ਗਿਆ।
2 ਦਿਨ ਵਾਹ ਕੇ ਬੰਦਾ ਫੇਰ ਪੈਸੇ ਦੇ ਦੇਗਾ।
ਠੀਕ ਆ, ਇਦੂ ਤਾਂ ਫਿਰ ਉੱਤੇ ਗਾਰੰਟੀ ਹੈ ਹੀ ਨਹੀਂ।
ਇਹ ਤੇ ਹਾਂ, ਬਾਕੀ ਮੰਨ
ਵਾਹ ਕੇ ਭਰਾ ਮੇਰੇ ਬਾਈ ਕਹਿੰਦੇ ਤਸੱਲੀ ਕਰਕੇ ਆਪਦੀ ਤੇ ਫੇਰ ਪੈਸੇ ਗਿਣਾ ਜਿਓ, ਜੇ ਕੋਈ ਨੁਕਸ ਹੋਵੇ ਬਾਈ ਕਹਿੰਦਾ ਮੇਰਾ ਇੱਥੇ ਖੜਾ ਜਿਓ। ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਟਾਇਰ ਟੂਰ ਤੁਹਾਡੇ ਸਾਹਮਣੇ। ਹਾਂ, ਤੇ ਤੇਰਾ ਨੰਬਰ ਆਪਣਾ ਬਾਈ ਦਾ ਕੀ ਨੰਬਰ ਹੈ?
ਇਹਦਾ
ਹੈਗਾ 62398 79781।
ਠੀਕ ਹੈ ਜੀ, ਦੁਬਾਰੇ ਫੇਰ ਬੋਲ।
62398 79781।
ਠੀਕ ਹੈ ਜੀ, ਇਹ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਬਾਈ ਨਾਲ ਕਰ ਲਿਓ ਕਨੈਕਟ। ਤੇ ਅੱਗੇ ਦਿਖਾਉਂਦੇ ਆਪਾਂ 911, ਤੇ 911 ਤਾਂ ਉਹਦੇ ਆਪਣਾ ਨੂੰ ਰੀਸ ਹੀ ਨਹੀਂ ਹੁੰਦੀ ਕਿ ਨਹੀਂ, ਨਵੇਂ ਟਾਇਰ ਆ ਬਿਲਕੁਲ।
ਨਾ। ਹਾਂ, 911
ਤੇ ਆਹ ਦੇਖੋ ਭਰਾਵੋ 911, ਚਾਰ ਚੁਫੇਰੇ ਘੁੰਮ ਕੇ ਦਿਖਾਉਂਦੇ ਤੁਹਾਨੂੰ, ਨਵੇਂ ਟਾਇਰ ਆ ਭਰਾ ਮੇਰੇ ਜਮਾ ਜੈਨੂਅਨ। ਆਹ ਦੇਖੋ ਜਮਾ ਨਵੇਂ ਟਾਇਰਾਂ 'ਚ, ਮਗਰਾੜ ਮਗਰੂੜ ਵੀ ਘੈਂਟ ਲੱਗੇ ਹੋਏ ਨੇ। ਤੇ ਡਿੱਕ ਡੁੱਕੇ ਵਿੱਚ ਹੀ ਦੇਣਾ ਆਪਾਂ।
ਵਿੱਚ ਜਿਵੇਂ ਖੜਾ ਟਰੈਕਟਰ ਉਵੇਂ ਹੀ।
ਠੀਕ ਆ, ਸਾਰਾ ਕੁਝ ਬਾਈ ਕਹਿੰਦਾ ਐਵੇਂ ਜ਼ਿਕਰ ਹੀ ਦੇਵਾਂਗੇ। ਡਿੱਕ ਡੁੱਕ ਲੱਗਿਆ ਲਗਾਇਆ, ਡਿੱਕ ਲਵਾਉਣ ਦੀ ਵੀ ਲੋੜ ਨਹੀਂ। ਤੇ ਮਗਰਾੜ ਦੇਖੋ ਮੂਹਰੇ ਘੈਂਟ ਲੱਗੇ ਹੋਏ ਨੇ।
ਚਾਰੇ ਟਾਇਰ ਨਵੇਂ, ਇਹਨਾਂ ਦੇ ਬਿੱਲ ਮਿਲ ਜਾਣਗੇ, ਅਗਲੇ ਦੇ ਨਾਂ ਤੇ ਕਟਵਾ ਦੇਣਗੇ ਜਿਹੜਾ ਆਪਣੇ ਤੋਂ ਖਰੀਦੂਗਾ।
ਅੱਛਾ, ਬਿੱਲ ਮਿਲ ਜਾਣਗੇ ਬਾਈ ਕਹਿੰਦਾ।
ਬਿੱਲ ਮਿਲ ਜਾਣਗੇ, ਇਹ ਆਪਾਂ ਹੀ ਚੜਵਾਏ ਆ।
ਠੀਕ ਆ, ਬਾਈ ਕਹਿੰਦਾ ਟਾਇਰਾਂ ਦਾ ਵੀ ਬਿੱਲ ਦੇਵਾਂਗੇ ਭਰਾ ਮੇਰੇ। ਦੇਖ ਲਓ ਤੁਸੀਂ, ਘੈਂਟ ਟਰੈਕਟਰ, ਚਾਰ ਚੁਫੇਰੇ ਨਿਗਾਹ ਮਰਵਾ ਦੇਣਾ। 911 911 ਹੁੰਦੀ ਜੀ, ਮੂਸੇ ਵਾਲੇ ਨੇ ਚੜ੍ਹਾਈ ਕਰਤੀ ਬਾਈ 911 ਦੀ। 911 911 ਹੀ ਹੈ। ਬਹੁਤ ਸੋਹਣਾ ਟਰੈਕਟਰ ਦੇਖ ਲਓ, ਕਿਸੇ ਪਾਸੇ ਐ ਨਹੀਂ ਹੈਗਾ ਵੀ ਕੋਈ ਟੁੱਚ ਲੱਗਿਆ ਹੋਵੇ। ਘੈਂਟ ਟਰੈਕਟਰ ਆ, ਪੂਰਾ ਘੈਂਟ ਟਰੈਕਟਰ ਆ। ਡੰਡਾ ਫੱਟੀ ਛਤਰੀ ਬਾਈ ਕਹਿੰਦਾ ਸਾਰਾ ਕੁਝ ਨਾਲ ਦੇਵਾਂਗੇ, ਵਿੱਚ ਹੀ ਡਿੱਕਾ। ਪੂਰਾ ਸੋਹਣਾ ਟਰੈਕਟਰ ਆ ਭਰਾ ਮੇਰੇ, ਦੇਖ ਲਓ ਤੁਸੀਂ। ਐ ਨਹੀਂ ਹੈਗਾ ਵੀ ਕੋਈ ਪੇਂਟ ਪੂੰਟ ਹੋਇਆ ਹੋਵੇ। ਮਗਰਿਆੜ ਜ਼ਰੂਰ ਲੱਗੇ ਨੇ ਨਾ ਨਵੇਂ, ਨਵੇਂ ਮਗਰਿਆੜ ਲੱਗੇ ਨੇ ਭਰਾ ਮੇਰੇ, ਤੇ ਹੋਰ ਕਿਤੇ ਪੇਂਟ ਨਹੀਂ ਹੋਇਆ।
ਹਾਂ, ਨਵੇਂ ਲੱਗੇ ਜਮਾਂ ਮਰਗਾਟ ਬਿਲਕੁਲ।
ਸੋਹਣਾ ਟਰੈਕਟਰ ਆ, ਘੈਂਟ ਟਰੈਕਟਰ ਆ। ਤੇ ਇੰਜਨ ਗੇਅਰ ਦਾ ਕਿਵੇਂ ਜੀ?
ਇੰਜਨ ਗੇਅਰ ਦਾ ਇਹ ਵੀ ਵੀਰ ਜੀ ਓਕੇ, ਕੋਈ ਵਾਹ ਕੇ ਆਪਦਾ ਤਸੱਲੀ ਕਰਕੇ ਲਿਜਾ ਸਕਦਾ ਹੈਗਾ।
ਅੱਛਾ, ਜਮਾ ਕੋਕਾ ਪੀਸ ਹੀ ਆ।
ਹਾਂ, ਓਕੇ ਵੀ ਸੀ। ਪੰਜਾਬ ਨੰਬਰ, ਬਟਾਲਾ ਦਾ ਨੰਬਰ ਆ, 99 ਮਾਡਲ ਆ।
ਠੀਕ ਹੈ ਜੀ, ਪੰਜਾਬ ਨੰਬਰ ਹੈ। ਠੀਕ ਹੈ, 99 ਮਾਡਲ ਆ ਭਰਾ ਮੇਰੇ, ਪੰਜਾਬ ਨੰਬਰ ਆ। ਰੇਟ ਹੈਗਾ 3 ਲੱਖ।
3 ਲੱਖ। ਹਾਂ, ਕੋਈ ਛੱਡ ਦਾਂਗੇ, 270 ਦਾ ਦੇ ਦਾਂਗੇ।
ਕਿੰਨੇ ਦਾ ਛੱਡਦੇ? 270 ਦਾ। ਬਾਈ ਕਹਿੰਦਾ 2,70,000 ਦਾ ਦੇ ਦਾਂਗੇ ਭਰਾ ਮੇਰੇ। ਬਹੁਤ ਸੋਹਣਾ ਟਰੈਕਟਰ ਆ, ਸੈਲਫ ਸਟਾਰਟ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਤੇ ਇੱਕ ਬਾਈ ਆਪਣਾ ਨੰਬਰ ਬੋਲ ਦੇ।
82641 14761।
ਹਾਂਜੀ, 82 ਸੀ
41 14761।
82 ਸੀ 41 41 ਆਖ ਦੇਣਾ ਤੁਸੀਂ।
82 ਹਾਂ, 41 14761।
ਠੀਕ ਹੈ, ਠੀਕ ਹੈ ਜੀ। ਬਹੁਤ ਸੋਹਣਾ ਟਰੈਕਟਰ ਆ ਭਰਾ ਕੋਲੇ, ਤੇ ਭਰਾ ਨਾਲ ਕਰ ਲਿਓ ਭਰਾਵੋ ਕਨੈਕਟ, ਤੇ ਵੀਡੀਓ ਤੇ ਨੰਬਰ ਚੱਲੀ ਜਾਂਦਾ ਵੀਰ ਦਾ, ਤੇ ਬਾਈ ਨਾਲ ਕਰ ਲਿਓ ਸੰਪਰਕ। ਤੇ ਘੈਂਟ ਟਰੈਕਟਰ ਆ। ਤੇ ਵੀਡੀਓ ਨੂੰ ਵੀਰ ਬਣ ਕੇ ਦੱਬ ਕੇ ਸ਼ੇਅਰ ਕਰ ਦਿਆ ਕਰੋ। ਸ਼ੇਅਰ ਥੋੜ੍ਹੀ ਜਿਹੀ ਵੀਡੀਓ ਆਪਣੀ ਘੱਟ ਹੁੰਦੀ ਹੈ, ਵੀਰ ਬਣ ਕੇ ਦੱਬ ਕੇ ਸ਼ੇਅਰ ਕਰ ਦਿਆ ਕਰੋ, ਤੇ ਤੁਹਾਨੂੰ ਆਏ ਬੁੱਧਵਾਰ ਤੇ ਨਵੇਂ ਤੋਂ ਨਵੇਂ ਟਰੈਕਟਰ ਦਿਖਾਉਂਦੇ ਰਵਾਂਗੇ। ਤੇ ਬਹੁਤ ਹੀ ਸੋਹਣਾ ਟਰੈਕਟਰ ਹੈ ਭਰਾ ਮੇਰੇ। ਓਕੇ, ਧੰਨਵਾਦ ਜੀ। ਨਾਲੇ ਆਪਣਾ ਚੈਨਲ ਕਰ ਲਓ ਫੋਲੋ, Bhullar Talwandi Sabo ala. Okay ਜੀ।